ਓਏ ਉਹਦੀ ਵੀਡੀਓ ਵਾਇਰਲ ਹੋ ਗਈ ਓਏ ਉਹਦੀ ਵੀਡੀਓ ਵਾਇਰਲ ਹੋ ਗਈ ਜਿੱਦਾਂ ਥੋੜੀ ਕਿਸੇ ਧੀ ਪੈਣ ਦੀ ਵੀਡੀਓ ਵਾਇਰਲ ਹੋ ਗਈ ਤੈਨੂੰ ਫੇਰ ਪਤਾ ਲੱਗੋ ਹਟੋ ਦੂਸੇ ਸਵਾਰ ਲੈ ਰਹੇ ਹਾਂ ਜਿਹੜੀ ਕਿਸੇ ਦੀ ਘਰ ਦੇ ਵਿੱਚੋਂ ਕਿਸੇ ਧੀ ਪੈਣ ਦੀ ਵੀਡੀਓ ਵਾਇਰਲ ਹੋ ਗਈ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ ਉਹਨਾਂ ਦੇ ਕੀ ਹਾਲਾਤ ਨੇਗੇ ਅਗਲਾ ਮਰਨ ਕਿਨਾਰੇ ਅਗਲੇ ਦੇ ਹੋ ਜਾਣਾ ਸਾਰਾ ਕੁਝ ਇਸ ਕਰਕੇ ਕਿਸੇ ਧੀ ਪੈਣ ਦੇ ਨਾਲ ਜੇਕਰ ਤੁਹਾਡੀ ਕਿਸੇ ਦੀ ਕੋਈ ਗੱਲਬਾਤ ਹੋ ਗਈ ਤਾਂ ਤੁਸੀਂ ਉਹਦਾ ਨਿਆਜ਼ ਫਾਇਦਾ ਇੱਠਾ ਹੋਗੇ ਯਾਰ ਐ ਵੀਡੀਓ ਵਾਇਰਲ ਕਰੋਗੇ ਇਸ ਤਰ੍ਹਾਂ ਹੋਗੇ ਯਾਰ ਇਹ ਇਹ ਜਿਹੜੇ ਮੁੰਡੇ ਨੇ ਜਿਹੜੇ ਕਿੰਨਾ ਯਾਰ ਅਕਾਤਾ ਇਸਤੇਮਾਲ ਕਰਦੇ ਨੇ ਕਿ ਮੈਂ ਨਾਲ ਕੁੜੀਆਂ ਨੂੰ ਵੀ ਕਹਿਣਾ ਚਾਹਣਾ ਕੁੜੀਆਂ ਵੀ ਮੇਰੀ ਇਸ ਗੱਲ ਦਾ ਖਿਆਲ ਰੱਖਣਾ ਸੀ ਕਿੰਨਾਂ ਦੇ ਬਾਰਸਾਂ ਅਸੀਂ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖਣਾ ਪਰ ਜਿਹੜੇ ਮੁੰਡਿਆਂ ਨੇ ਹਰਕਤ ਕਰੀ ਆ ਜਿੱਦਣੇ ਸਾਡੇ ਡਿੱਕੇ ਚੜ ਗਿਆਂ ਇਹਨੂੰ ਅਸੀਂ ਦੇਖਾਂਗੇ ਠੀਕ ਆ ਨਾ ਗੱਲ ਆਪਦੇ ਆਪ ਨੂੰ ਤੂੰ ਕਿੱਡੇ ਕ ਮਰਦ ਕਿੱਡੇ ਕ ਹੋ ਖਾਣੇ ਹੋ ਕਿਸੇ ਦੀ ਧੀ ਭੈਣ ਨਾਲ ਕਿਸੇ ਨਾਲ ਥੋੜਾ ਰਿਸ਼ਤਾ ਹੋਇਆ ਹੋਇਆ ਕਿਸੇ ਨਾਲ ਤੁਹਾਡੇ ਕੋਈ ਅਗਲੇ ਦੇ ਘਰੇ ਜਾ ਕੇ ਰਿਸ਼ਤੇ ਬਣਾ ਕੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਯਾਰ ਇਹ ਜਿਹੜੀ ਇਹ ਜਿਹੜਾ ਤੁਸੀਂ ਸਾਰੇ ਜਾਣੇ ਸਾਰਾ ਦੁਨ ਸੋਸ਼ਲ ਮੀਡੀਆ ਤੇ ਕੋਈ ਗੱਲ ਚੰਗੇ ਪਾਸੇ ਵੀ ਕੋਈ ਲੈ ਜਾ ਕਰੋ ਯਾਰ ਕਿੰਨੇ ਥੋੜੇ ਪੰਜਾਬ ਦੇ ਮਾੜੇ ਹਾਲਾਤ ਬਣੇ ਪਏ ਨੇ ਸਰਕਾਰਾਂ ਦੇਖ ਲਓ ਤੁਹਾਡੇ ਪੰਜਾਬ ਚ ਕੀ ਕਰੀ ਜਾਂਦੇ ਨੇ ਗਿਆ ਅੱਜ ਨੌਜਵਾਨ ਕੋਈ ਵੀ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ ਮੈਂ ਤੇ ਯੂਰਪ ਦੇ ਵਿੱਚ ਆਇਆ ਕਿੰਨੇ ਦੇਸ਼ ਤਰੱਕੀ ਦੇ ਉੱਪਰ ਨੇ ਇਹਨਾਂ ਲੋਕਾਂ ਦਾ ਕੰਮ ਕਿੱਥੇ ਆਣਾ ਹੈ ਬਸ ਸਾਡੇ ਵਾਲੇ ਲੋਕਾਂ ਦਾ ਆ ਜਿਹੜਾ ਤੁਹਾਡੇ ਕਾਮ ਸਿਰ ਤੇ ਚੜਿਆ ਐ ਇੱਥੇ ਲੋਕ ਬਿਨਾ ਕੱਪੜਿਆਂ ਤੋਂਰੇ ਫਿਰਦੇ ਨੇ ਠੀਕ ਐ ਤੇ ਬੇਸਕ ਕਿਹਨਾਂ ਦਾ ਸੱਭਿਆਚਾਰ ਆ ਮੈਂ ਕਹਿੰਦਾ ਸਾਡਾ ਸੱਭਿਆਚਾਰੇ ਨਹੀਂ ਹੈਗਾ ਪਰ ਜਿੰਨਾ ਥੋਡੇ ਸਰਚ ਥੋੜੇ ਦਿਮਾਗ ਦੇ ਵਿੱਚ ਗੰਦ ਬੜਾ ਨਾ ਲੋਕਾਂ ਦੇ ਦਿਮਾਗ 'ਚ ਗੰਦ ਨਹੀਂ ਹੋਣਾ ਯਾਰ ਇਹਨਾਂ ਥੋੜੇ ਲੋਕਾਂ ਦੇ ਦਿਮਾਗ 'ਚ ਗੰਦੀ ਜੱਤੋਂ ਪੈਰ ਬੜਿਆ ਹੋਇਆ ਯਾਰ ਲਿਆ ਮੈਨੂੰ ਭੇਜਿਓ ਕਮੈਂਟਾਂ ਦੇ ਵਿੱਚ ਮੈਂ ਦੇਖਿਆ ਨਾ ਇਹ ਤਾਂ ਕਹਿੰਦੇ ਕਈ ਜਣਾਂ ਦਾ ਮੁੱਦਾ ਚੱਲੀ ਜਾਂਦਾ ਜਦੋਂ ਮੈਂ ਦੇਖਿਆ ਕਮੈਂਟ ਦੇਖਿਆ ਭਲਾ ਭਾਈ ਮੈਨੂੰ ਭੇਜਿਓ ਕਿਹਦੇ ਕੋਲ ਆਪਦੀ ਭੈਣ ਦੀ ਵੀਡੀਓ ਮੰਗਾਲਿਆ ਕਰੋ ਆਪਦੀ ਧੀ ਦੀ ਵੀਡੀਓ ਮੰਗਾਲਿਆ ਕਰੋ ਕਮਾਲ ਦੀ ਗੱਲ ਆ ਯਾਰ ਤੁਸੀਂ ਇਹੋ ਜਿਹਾ ਕੁਝ ਕਰਨਾ ਤੇ ਇਹ ਜਿਹੜੀਆਂ ਹਰਕਤਾਂ ਨੇ ਇਹ ਜੋ ਕਰਦੇ ਨੇਗੇ ਅਸੀਂ ਖਾਸ ਕਰਕੇ ਮੁੰਡੇ ਕੁੜੀਆਂ ਨੂੰ ਖਾਸ ਵਾਰਨਿੰਗ ਦਿੰਨੇ ਆ ਵੀ ਕਾਹਾਂ ਮਾਂ ਪਿਓ ਜਿਹੜਾ ਮਰਨ ਤੇ ਆ ਜਾਂਦੇ ਨੇ ਉਹਦੇ ਮਾਂ ਪਿਓ ਦਾ ਖਿਆਲ ਰੱਖੋ ਨਹੀਂ ਇਸੇ ਨਾਲ ਨਾ ਡਰਾ ਰੈਪ ਟੱਕ ਨਾ ਮਾਗੇ ਇਸ ਕਰਕੇ ਪੰਜਾਬ ਦੇ ਨੌਜਵਾਨੋ ਇਹ ਚੀਜ਼ ਸੋਚਿਆ ਕਰੋ ਪਹਿਲਾਂ ਕਿ ਧੀ ਭੈਣ ਦੀ ਵੀਡੀਓ ਦੇਖਣ ਤੋਂ ਪਹਿਲਾਂ ਵੀ ਸਾਡੀ ਵੀ ਧੀ ਭੈਣ ਹੋ ਸਕਦੀ ਹੈ ਸਾਡੀ ਧੀ ਭੈਣ ਦੀ ਵੀ ਕੱਲ ਨੂੰ ਵੀਡੀਓ ਵਾਇਰਲ ਹੋ ਸਕਦੀ ਹੈ ਇਹ ਥੋੜਾ ਜਿਹਾ ਨਾ ਇੰਨਾਕ ਅਸੀਂ ਉਹ ਗੁਰੂਆਂ ਪੀਰਾਂ ਦੇ ਵਾਰਸ ਆ ਸਾਡਾ ਵਿਰਾਸਤ ਸਾਡਾ ਪੰਜਾਬੀ ਸੱਭਿਆਚਾਰ ਬਹੁਤ ਜ਼ਿਆਦਾ ਅਮੀਰ ਹੈ ਤੁਸੀਂ ਤਾਂ ਨਾ ਯੂਰਪ ਵਾਲਿਆਂ ਦੇ ਨਾਲ ਕੋਈ ਟੱਪਗੇ ਇੱਥੇ ਇਹ ਤਾਂ ਲੋਕ ਮੱਲਾਦਾ ਯਾਰ ਇਹਨਾਂ ਲੋਕਾਂ ਦਾ ਦਿਮਾਗ 'ਚ ਵੀ ਨਹੀਂ ਹੋਣੀ ਗੱਲ। ਮੈਸਾ ਕੇ ਲੋਕ ਕੱਪੜੇ ਘੱਟ ਪਾਉਂਦੇ ਨੇ ਪਰ ਜਿਹੜੇ ਆਪਣੇ ਪੰਜਾਬ ਦੇ ਨੌਜਵਾਨਾਂ ਦੇ ਲੋਕਾਂ ਦੇ ਦਿਮਾਗ 'ਚ ਨਹੀਂ ਲੋਕਾਂ ਦੇ ਦਿਮਾਗ 'ਚ ਵੀ ਨਹੀਂ ਹੈਗੀਆਂ ਇਹ ਗੱਲਾਂ। ਕਿਉਂ ਯਾਰੀ? ਸਹੀ ਗੱਲ ਆ ਭਾਈ। ਤੁਸੀਂ ਤਾਂ ਇੱਥੇ ਚਲੋ ਰਹਿਣੇ ਹੋ ਦੇਖਦੇ ਹੋ। ਇਹ ਤਾਂ ਸਾਡੇ ਤਾਂ ਆਪਣੇ ਦਾ ਐ ਬੱਸ ਵਾਰਾ ਕੁਝ ਜਿਦਾਂ ਚੱਲ ਪਿਆ ਯਾਰ। ਇਸ ਕਰਕੇ ਇਹ ਜਿਹੜਾ ਸਿਆਪਾ ਇਹ ਜਿਹੜਾ ਤੁਸੀਂ ਵੀਡੀਓ ਬੁੜੀਆਂ ਜਿਹੜਾ ਤੁਸੀਂ ਕਰਦੇ ਹੋ ਇਹਦੇ ਲਈ ਸਖਤ ਚੇਤਾਵਨੀ ਆ। ਤੁਸੀਂ ਖਿਆਲ ਰੱਖੋ ਨਹੀਂ ਇਹਦਾ ਤੁਹਾਨੂੰ ਹਰਜਾਨਾ ਹੋਣਾ ਹੁਣ ਆਉਣ ਵਾਲੇ ਸਮੇਂ 'ਚ ਭਰਨਾ ਪੈਣਾ ਆਪਣੀ ਧੀ ਭੈਣ ਸਮਝ ਕੇ ਮੈਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਫੇਸਬੁੱਕ ਤੇ ਦੇਖ ਲਿਓ ਕਮੈਂਟ ਮੈਂ ਦੇਖਿਆ ਇੰਸਟਾਗ੍ਰਾਮ ਤੇ ਥੱਲੇ ਕਮੈਂਟ ਸ਼ਰਮ ਕਰਿਆ ਕਰੋ ਮਾੜੀ ਕਮੈਂਟ ਕਰਦੇ ਯਾਰ ਮਾੜੀ ਮੋਟੀ ਸ਼ਰਮ ਕਰਿਆ ਕਰੋ ਕਿਸੇ ਦੀ ਧੀ ਭੈਣ ਬਾਰੇ ਮੈਨੂੰ ਭੇਜ ਦੇ ਮੈਨੂੰ ਭੇਜ ਦੇ ਮੈਨੂੰ ਭੇਜ ਦੇ ਅਜੇ ਤੂੰ ਟੋਟੀ ਦੀ ਵੀਡੀਓ ਬਾਹਰ ਲਗੋ ਤੂੰ ਵੀ ਕਰ ਕਰ ਤਾਨੂੰ ਭੇਜ ਦੇ ਇਹ ਥੋੜਾ ਜਿਆ ਐਨਾ ਖਿਆਲ ਰੱਖਿਓ ਤੇ ਇਹ ਨੌਜਵਾਨ ਮੇਰੀ ਸਾਰੀ ਇਸ ਗੱਲ ਤੇ ਗੌਰ ਕਰਨਗੇ ਧੰਨਵਾਦ